ਇਹ ਆਪਾਂ ਪਾਣੀ ਲਿਆ ਏ ਇੱਕ ਗਲਾਸ, ਤੇ ਇਹ ਆਪਣੇ ਕੋਲ ਅੰਬ ਹੈਗੇ ਨੇ। ਵੈਸੇ ਆਪਾਂ ਤੋਲੇ ਨਹੀਂ, ਕਿੱਲੋ ਦਾ ਅੰਦਾਜ਼ਾ ਹੈਗਾ, ਪਰ ਆਈਡੀਆ ਲੱਗ ਜਾਂਦਾ ਹੁੰਦਾ। ਜਿਵੇਂ ਇਹ ਇੱਕ ਗਲਾਸ ਪਾਣੀ ਆ ਤੇ ਇਹਦੇ ਵਿੱਚ ਇਹਨੂੰ ਆਪਾਂ ਉਬਾਲਣਾ ਹੈ। ਇਹਦੇ ਵਿੱਚ ਆਪਾਂ ਇਹਨੂੰ ਉਬਾਲਾਂਗੇ। ਤੇ ਸਾਰੇ ਅੰਬ ਇੱਧਰ ਪਾ ਲਾਂਗੇ ਤੇ ਫਿਰ ਆਪਾਂ ਇਹਦੀ ਬਣਾਵਾਂਗੇ ਮੁਰੱਬਾ ਟਾਈਪ ਖੱਟੀ ਮਿੱਠੀ ਚਟਨੀ। ਸਾਰਿਆਂ ਦੇ ਛਿਲਕੇ ਉਤਾਰ ਕੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਚੀਰ ਲਿਆ, ਕੱਟ ਲਿਆ ਤੇ ਹੁਣ ਆਪਾਂ ਇਹਨੂੰ ਉਬਾਲ ਲਾਂਗੇ। ਹਾਂਜੀ, ਜਦੋਂ ਇਹ ਆਪਣਾ ਇਸ ਤਰ੍ਹਾਂ ਦਾ ਹੋ ਜਾਵੇ ਨਾ, ਆਹ ਦੇਖੋ, ਆਪਣੇ ਅੰਬ ਇਸ ਤਰ੍ਹਾਂ ਹੋ ਗਏ, ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਣ ਤੇ ਉਦੋਂ ਆਪਾਂ ਇਹਨਾਂ ਵਿੱਚ ਗੁੜ ਪਾ ਦਾਂਗੇ। ਗੁੜ ਪਾ ਲਓ ਜਾਂ ਸ਼ੱਕਰ ਪਾ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਹ ਹੁਣ ਗੁੜ ਇਹਦੇ ਵਿੱਚ ਮੈਲਟ ਹੋ ਜਾਏਗਾ। ਬਾਅਦ ਦੇ ਵਿੱਚ ਜੇ ਤੁਸੀਂ ਇਹਨੂੰ ਮੈਸ਼ਰ ਨਾਲ ਬਿਲਕੁਲ ਬਰੀਕ ਹੋਰ ਵੀ ਕਰਨਾ ਤੇ ਕਰ ਸਕਦੇ ਹੋ, ਨਹੀਂ ਤੇ ਇਹ ਇੱਦਾਂ ਹੀ ਹਜੇ ਇਹਨੂੰ ਤੜਕਾ ਲੱਗਣਾ, ਜੀਰਾ ਤੇ ਕਾਲੀ ਮਿਰਚ। ਉਹ ਆਪਾਂ ਇੱਧਰ ਇੱਕ ਸਾਈਡ ਤੇ ਫਰਾਈ ਪੈਨ 'ਚ ਤੜਕਾ ਲਗਾ ਕੇ ਉਹ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾ ਦਿਆਂਗੇ। ਜੀ, ਆਪਾਂ ਇੱਧਰ ਇਹ ਜੀਰਾ ਤੇ ਇਹ ਕਾਲੀਆਂ ਮਿਰਚਾਂ ਦਾ ਪਾਊਡਰ ਪਾਇਆ ਬੱਚਿਆਂ ਦਾ ਕਰਕੇ, ਤੇ ਨਾਲ ਪਾਵਾਂਗੇ ਆਪਾਂ ਕਾਲਾ ਨਮਕ ਥੋੜ੍ਹਾ ਜਿਹਾ ਤੇ ਥੋੜ੍ਹੇ ਜਿਹੇ ਲੌਂਗ ਤਿੰਨ ਚਾਰ, ਤੇ ਬਸ ਇੰਨਾ ਥੋੜ੍ਹਾ ਹੀ ਸਮਾਨ ਪਾਵਾਂਗੇ। ਪਾ ਕੇ ਤੇ ਇਹ ਸਾਰਾ ਤੜਕਾ ਆਪਾਂ ਇੱਧਰ ਮਿਕਸ ਕਰ ਦਾਂਗੇ। ਇਹ ਤੜਕਾ ਇਹ ਸਾਰਾ ਇੱਧਰ ਮਿਕਸ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ। ਫਿਰ ਬਾਅਦ 'ਚ ਜਦੋਂ ਪੂਰੀ ਤਰ੍ਹਾਂ ਨਾਲ ਤਿਆਰ ਹੋ ਗਿਆ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਵਾਲਾ ਤੜਕਾ ਇਹਦੇ ਵਿੱਚ ਪਾਉਣਾ ਬਹੁਤ ਲਾਜ਼ਮੀ ਆ। ਆਹ ਦੇਖੋ, ਇਹ ਨਾ ਬਹੁਤ ਹੀ ਸੋਹਣਾ ਮੁਰੱਬਾ ਟਾਈਪ ਬਣ ਗਿਆ। ਇਹ ਮੈਂ ਆਪਣੀ ਮਰਜ਼ੀ ਨਾਲ ਹੀ, ਜਿਵੇਂ ਇਹ ਆਪਣੀ ਮਰਜ਼ੀ ਹੁੰਦੀ ਆ ਨਾ, ਜਿਵੇਂ ਇਹ ਦੇਖੋ, ਇਹਦੀ ਲੁੱਕ ਜ਼ਿਆਦਾ ਸੋਹਣੀ ਲੱਗ ਰਹੀ। ਮੈਂ ਇਹ ਲੁੱਕ ਦੇਣ ਵਾਸਤੇ ਮਤਲਬ ਕਿ ਐਵੇਂ ਵਿੱਚ ਵਿੱਚ ਪੀਸ, ਇਹ ਪੀਸ ਜਿਵੇਂ ਆਪਾਂ ਪਾਣੀ 'ਚ ਉਬਾਲੇ ਹੋਏ ਪੀਸ ਬਿਲਕੁਲ ਗਲੇ ਹੋਏ ਆ, ਪਰ ਜਦੋਂ ਆਪਾਂ ਇਹਨੂੰ ਪਰੌਂਠੀ ਤੇ ਰੱਖਾਂਗੇ ਨਾ, ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ ਤੇ ਬਹੁਤ ਹੀ ਟੇਸਟ ਵਧੀਆ ਇਹਦਾ ਬਣਿਆ ਆ।
ਤੇ ਜਿਵੇਂ ਹੁਣ ਆਪਣੇ ਕੱਚੇ ਅੰਬ ਹੁੰਦੇ ਆ ਤੇ ਉਹਨਾਂ ਦੀ ਆਪਾਂ ਵਰਤੋਂ ਕਰਨੀ, ਇਸ ਤਰ੍ਹਾਂ ਮੁਰੱਬਾ ਬਣਾ ਕੇ ਰੱਖ ਲਓ ਖੱਟੀ ਮਿੱਠੀ। ਇਹਨੂੰ ਤੁਸੀਂ ਮੁਰੱਬਾ ਕਹਿ ਲਓ, ਖੱਟੀ ਮਿੱਠੀ ਚਟਨੀ ਕਹਿ ਲਓ, ਕੁਛ ਵੀ ਕਹਿ ਲਓ, ਰੋਟੀ ਦੇ ਨਾਲ, ਚਾਹੇ ਨਹੀਂ ਵੀ ਸਬਜ਼ੀ ਹੈਗੀ, ਤੇ ਆਪਾਂ ਇਹਨੂੰ ਬੜੇ ਆਰਾਮ ਨਾਲ ਮਤਲਬ ਖਾ ਸਕਦੇ ਹਾਂ। ਤੇ ਇਹ ਇੰਨੀ ਕੁ ਜ਼ਿਆਦਾ ਟੇਸਟੀ, ਜਿਵੇਂ ਇਹਦੇ 'ਚ ਥੋੜ੍ਹਾ ਜਿਹਾ ਕਾਲਾ ਨਮਕ ਪਾਇਆ, ਥੋੜ੍ਹਾ ਜਿਹਾ ਦੋ ਤੁਹਾਨੂੰ ਦਿਖਾਇਆ ਸੀਗਾ, ਥੋੜ੍ਹਾ ਜਿਹਾ ਮਤਲਬ ਜੀਰਾ ਪਾਇਆ, ਥੋੜ੍ਹਾ ਜਿਹਾ ਕਾਲਾ ਨਮਕ, ਥੋੜ੍ਹਾ ਜਿਹਾ ਸੇਂਧਾ ਨਮਕ ਤੇ ਥੋੜ੍ਹਾ ਜਿਹਾ ਕਾਲੀ ਮਿਰਚ ਦਾ ਪਾਊਡਰ। ਹੋਰ ਆਪਾਂ ਕੁਛ ਨਹੀਂ ਪਾਇਆ, ਦੋ ਲੌਂਗ ਪਾਏ ਸੀ। ਬਿਲਕੁਲ ਸਿੰਪਲ ਤਰੀਕੇ ਨਾਲ ਹੀ ਮੈਂ ਬਣਾਉਂਦੀ ਹੁੰਦੀ ਹਾਂ, ਕਿਉਂਕਿ ਗਰਮੀ ਬਹੁਤ ਆ ਤੇ ਉਹਦਾ ਕਰਕੇ ਆਪਾਂ ਨੂੰ ਨਾ ਗਰਮ ਮਸਾਲਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਪੈਂਦਾ। ਤੇ ਹੁਣ ਆਪਾਂ ਇਹਨੂੰ ਕੱਚ ਦੇ ਮਰਤਬਾਨ 'ਚ ਪਾ ਕੇ ਰੱਖ ਲਾਂਗੇ ਤੇ ਇਹ ਆਪਣਾ 15-20 ਦਿਨ ਆਰਾਮ ਨਾਲ ਕੱਢ ਜਾਣਗੇ। ਇਹ ਜਿਵੇਂ ਮੇਰੇ ਪੀਸ ਦਿਸ ਰਹੇ ਨੇ, ਜੇਕਰ ਕਿਸੇ ਨੂੰ ਲੱਗਦਾ ਜਾਂ ਕਿਸੇ ਨੂੰ ਦੰਦਾਂ ਦਾ ਵੀ ਹੁੰਦਾ ਵੀ ਆਪਣੇ ਘਰ 'ਚ ਬਜ਼ੁਰਗ ਨੇ, ਤੇ ਆਪਾਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹਾਂ। ਬਹੁਤ ਆਪਸ਼ਨਾਂ ਹੁੰਦੀਆਂ ਨੇ ਆਪਣੇ ਕੋਲ, ਕੱਦੂਕਸ਼ ਵੀ ਕਰ ਸਕਦੇ ਹਾਂ ਜੇਕਰ ਤੁਸੀਂ, ਪਰ ਮੈਂ ਤਾਂ ਇਹਨੂੰ ਇਹ ਵਾਲੀ ਲੁੱਕ ਦੇਣ ਦਾ ਕਰਕੇ ਵੀ ਮਤਲਬ ਆਪਣੀ ਮਰਜ਼ੀ ਦੇ ਨਾਲ ਥੋੜ੍ਹੇ ਜਿਹੇ ਵਿੱਚ ਪੀਸ ਥੋੜ੍ਹੇ ਜਿਹੇ ਵੱਡੇ ਬਣਾਏ ਸੀਗੇ, ਵੀ ਇਹ ਲੁੱਕ ਦੇਣੀ ਸੀਗੀ। ਸੋ ਤੁਸੀਂ ਸਾਰੇ ਜਣੇ ਦੱਸਿਓ ਕਿ ਤੁਹਾਨੂੰ ਇਹ ਖੱਟੀ ਮਿੱਠੀ ਚਟਨੀ ਕਿਵੇਂ ਦੀ ਲੱਗੀ ਤੇ ਨਾਲ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਨਾਲ ਦੀ ਨਾਲ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਮਿਹਰਬਾਨੀ, ਜਿਵੇਂ ਪਿਆਰ ਦੇ ਰਹੇ ਹੋ ਇਵੇਂ ਹੀ ਪਿਆਰ ਦੇਣਾ। ਤੇ ਧੰਨਵਾਦ ਜੀ ਸਾਰਿਆਂ ਦਾ, YouTube family, ਬਹੁਤ ਸਾਰਾ ਪਿਆਰ। ਲਓ ਜੀ, ਹੁਣ ਆਪਣੇ ਇਹ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਇਸ ਕੱਚ ਦੇ ਮਰਤਬਾਨ ਦੇ ਵਿੱਚ ਨਾ ਭਰ ਲਾਂਗੇ। ਇਹ ਨਾ ਜਿਵੇਂ ਆਪਣੇ ਖਰਾਬ ਬਿਲਕੁਲ ਨਹੀਂ ਹੁੰਦਾ, ਚਾਹੇ ਇਹ ਮਹੀਨਾ ਪਿਆ ਰਵੇ, ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ, ਚਾਹੇ ਬਾਹਰ ਵੀ ਰਵੇ, ਖਰਾਬ ਨਹੀਂ ਇਹ ਹੁੰਦਾ ਬਿਲਕੁਲ ਵੀ, ਕਿਉਂਕਿ ਇਸ ਤੋਂ ਪਹਿਲਾਂ ਵੀ ਆਪਾਂ ਜਦੋਂ ਨਿੱਕੀਆਂ ਨਿੱਕੀਆਂ ਅੰਬੀਆਂ ਸੀ ਉਦੋਂ ਵੀ ਬਣਾਇਆ ਸੀਗਾ ਤੇ ਹੁਣ ਤੇ ਅੰਬ ਵੀ ਚਲੋ ਮਤਲਬ ਠੀਕ ਸੀਗੇ, ਅੱਧ ਪੱਕੇ ਜਿਹੇ ਹੋਏ ਹੋਏ ਸੀ ਅੰਬ ਹੁਣ ਤਾਂ। ਇੱਦਾਂ ਆਪਾਂ ਇਹਨੂੰ ਸਾਰਾ ਪਾ ਲਾਂਗੇ, ਇਹਦੇ ਵਿੱਚ ਭਰ ਲਾਂਗੇ।
ਲਓ ਜੀ, ਇਹ ਆਪਣਾ ਖੱਟੀ ਮਿੱਠੀ ਚਟਨੀ ਬਣ ਕੇ ਹੋ ਗਈ ਤਿਆਰ। ਤੇ ਆਪਣੀ ਖੱਟੀ ਮਿੱਠੀ ਚਟਨੀ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਇਹਨੂੰ ਚਾਹੇ ਇੱਕ ਮਹੀਨਾ ਰੱਖ ਲਓ, ਚਾਹੇ 15-20 ਦਿਨਾਂ 'ਚ ਖਾਧੀ ਜਾਵੇ, ਪਰੌਂਠੀ ਨਾਲ, ਪੂੜੀ ਨਾਲ, ਜਿਵੇਂ ਮਰਜ਼ੀ ਖਾ ਲਓ। ਚਾਹੇ ਤੁਸੀਂ ਸਬਜ਼ੀ ਨਾ ਵੀ ਲਓ, ਇਹ ਇਕੱਲੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਮੁਰੱਬਾ ਟਾਈਪ ਚਟਨੀ ਤੇ ਖਰਾਬ ਬਿਲਕੁਲ ਵੀ ਨਹੀਂ ਹੁੰਦੀ। ਇਸ ਤਰੀਕੇ ਨਾਲ ਬਣਾਇਓ, ਬਿਲਕੁਲ ਵੀ ਖਰਾਬ ਨਹੀਂ ਹੁੰਦੀ।